ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ। ਹੋਰ ਪੜ੍ਹੋ, ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ PCS ਦੇ ਵੀ ਨਿਕਲਣਗੇ ਕੱਲ੍ਹ ਨੂੰ, UPSC ਦੇ ਸੈਂਟਰ ਖੋਲ੍ਹ ਰਹੇ ਆ, IAS ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ IAS ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Hoshiarpur ਤੋਂ ਇੱਕ ਅਹਿਮ ਖਬਰ ਸਾਹਮਣੇ ਆਈ ਹੈ। Hoshiarpur ਦੇ ਨੇੜਲੇ ਕਸਬਾ ਹਰਿਆਣਾ ਦੇ ਵਿੱਚ ਕੰਢੀ ਖੇਤਰ ਵਿੱਚ ਇੱਕ ਤੇਂਦੂਏ ਨੇ ਦਹਿਸ਼ਤ ਮਚਾਈ ਹੋਈ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਤੇ ਲੋਕ ਘਰਾਂ ਵਿੱਚੋਂ ਨਿਕਲਣੇ ਵੀ ਮੁਸ਼ਕਲ ਹੋਏ ਸਨ, ਜਿਸ ਦਾ ਸੂਚਨਾ ਮਿਲਣ ਤੇ Wildlife ਟੀਮ ਨੇ ਆ ਕੇ ਰੈਸਕਿਊ ਕੀਤਾ। ਜ਼ਿਲ੍ਹਾ Hoshiarpur ਦੇ ਕਸਬਾ ਹਰਿਆਣਾ ਦੇ ਨਾਲ ਲੱਗਦੇ ਕੰਢੀ ਖੇਤਰ ਦੇ ਪਿੰਡਾਂ ਵਿੱਚ ਤੇਂਦੂਏ ਨੇ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਸੀ, ਜਿਸ ਦਾ ਅੱਜ Wildlife ਦੀ ਟੀਮ ਵੱਲੋਂ ਰੈਸਕਿਊ ਕੀਤਾ ਗਿਆ। ਕੰਢੀ ਖੇਤਰ ਦੇ ਕਈ ਪਿੰਡਾਂ ਵਿੱਚ ਤੇਂਦੂਏ ਨੇ ਦਹਿਸ਼ਤ ਫੈਲਾਈ ਹੋਈ ਸੀ। ਦੱਸ ਦਈਏ ਕਿ ਜ਼ਿਲ੍ਹਾ Hoshiarpur ਦੇ ਕਸਬਾ ਹਰਿਆਣਾ ਨੇੜਲੇ ਪਿੰਡ ਡੰਡੋਹ ਦੇ ਵਿੱਚ ਤੇਂਦੂਆ ਆ ਗਿਆ ਸੀ। ਲੋਕਾਂ ਵਿੱਚ ਡਰ ਬਣਿਆ ਹੋਇਆ ਸੀ। ਸੂਚਨਾ ਮਿਲਣ ਤੇ Wildlife ਦੀ ਟੀਮ ਮੌਕੇ ਤੇ ਪਹੁੰਚੀ ਅਤੇ ਬੜੀ ਮੁਸ਼ਕਲ ਦੇ ਨਾਲ ਤੇਂਦੂਏ ਦਾ ਰੈਸਕਿਊ ਕੀਤਾ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਤੇਂਦੂਏ ਦੀ ਦਹਿਸ਼ਤ ਕਾਰਨ ਉਹਨਾਂ ਦਾ ਘਰ ਤੋਂ ਬਾਹਰ ਨਿਕਲਣਾ ਔਖਾ ਸੀ। ਤੇਂਦੂਏ ਵੱਲੋਂ ਘਰਾਂ ਵਿੱਚ ਰੱਖੇ ਪਸ਼ੂਆਂ ਤੇ ਕੁੱਤਿਆਂ ਦਾ ਸ਼ਿਕਾਰ ਕੀਤਾ ਜਾਂਦਾ ਸੀ। ਪਿੰਡ ਡੰਡੋਹ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਦੇ ਲੋਕਾਂ ਨੂੰ ਕੁਝ ਦਿਨਾਂ ਤੋਂ ਸ਼ੱਕ ਸੀ ਕਿ ਪਿੰਡ ਵਿੱਚ ਤੇਂਦੂਆ ਘੁੰਮ ਰਿਹਾ ਅਤੇ ਪਿੰਡ ਦੇ ਲੋਕਾਂ ਵੱਲੋਂ ਉਸ ਦੇ ਪੈਰਾਂ ਦੇ ਨਿਸ਼ਾਨ ਵੀ ਦੇਖੇ ਗਏ ਸਨ। ਇਸੇ ਦੌਰਾਨ ਪਿੰਡ ਦੀ ਇੱਕ ਮਹਿਲਾ ਨੇ ਆਪਣੇ ਘਰ ਵਿੱਚ ਪਸ਼ੂਆਂ ਦੇ ਬਾੜੇ ਵਾਲੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਤੇਂਦੂਆ ਅੰਦਰ ਬੈਠਾ ਦਿਖਾਈ ਦਿੱਤਾ, ਜਿਸ ਤੋਂ ਬਾਅਦ Wildlife ਦੀ ਟੀਮ ਨੂੰ ਸੂਚਨਾ ਦਿੱਤੀ ਗਈ, ਜਿਨ੍ਹਾਂ ਵੱਲੋਂ ਤੇਂਦੂਏ ਦਾ ਭਾਰੀ ਮੁਸ਼ੱਕਤ ਦੇ ਨਾਲ ਰੈਸਕਿਊ ਕੀਤਾ ਗਿਆ।
ਇਹ ਅਸੀਂ ਨਾ, ਮੈਂ ਤਾਂ ਨਹੀਂ ਤਾਂ ਮੈਂ ਤਾਂ ਵਹੁਟੀ ਸੀ, ਵਹੁਟੀ ਨੇ ਸਵੇਰੇ ਘਾਹ ਪਾਇਆ, 1:30 ਵਜੇ ਘਾਹ ਪਾ ਕੇ ਚਲੇ ਗਈ ਉਹ, ਮਤਲਬ ਵੀ ਉਹਨੇ ਅੰਦਰ ਨਹੀਂ ਦੇਖਿਆ।
ਅੱਛਾ, ਸਵੇਰ ਕਿੰਨੇ ਵਜੇ ਦੀ ਗੱਲ ਹੈ ਸਰ? ਜੀ। ਹੂੰ ਹੂੰ
ਮੁੜ ਕੇ 5:30 ਉਹ ਦੁੱਧ ਚੋਣ ਆਈ ਹੈ, ਦੁੱਧ ਚੋਣ ਆਈ ਹੈ, ਦੁੱਧ ਚੋਣ ਦੇਖਿਆ, ਅੰਦਰ ਗਏ, ਦੇਖਿਆ ਤਾਂ ਉਹ ਅੰਦਰ ਬੈਠਾ, ਉਹਨੂੰ ਪੂਛ ਉਹਦੀ
ਹੂੰ, ਜੀ ਜੀ। ਮਤਲਬ ਅੰਦਰ ਬੈਠੇ ਤੇ ਅੰਦਰ ਕੋਈ ਹੋਰ ਵੀ ਸੀ, ਪਸ਼ੂ ਵਗੈਰਾ ਵੀ ਸੀ ਕੋਈ ਜਾਂ ਅੰਦਰ ਸੀ?
ਨੇ ਪਸ਼ੂ ਅੰਦਰ ਤੇ ਬੰਨੇ, ਹਾਂ ਉਹਦੇ ਉਰਲੇ ਪਾਸੇ ਬੰਨੇ ਸੀ ਧੁੱਪ।
ਓਕੇ, ਪਸ਼ੂ ਹੁਣ ਹੈਗੇ ਆ ਅੰਦਰ?
ਹਾਂ, ਗਾਂ ਨਹੀਂ, ਇਹ ਬਾਹਰ ਕੱਢ ਲਈ ਗਾਂ ਹੀ।
ਅੱਛਾ, ਬਾਹਰ ਕੱਢ ਲਈ। ਓਕੇ ਓਕੇ।
ਹਾਂ, ਗਾਂ ਬਚ ਗਈ, ਉਹ ਵੱਛੀ ਦੇ ਦੋਨੇ ਬਾਹਰ ਬੰਨੀ ਆ, ਅੰਦਰ ਬੰਨੀ ਘਾਹ ਪਾ।
ਅੱਛਾ ਅੱਛਾ। ਇਹ ਸਰ ਘਟਨਾ ਮੈਂ ਕਿਹਾ ਕੰਢੀ 'ਚ ਕਾਫੀ ਹੋ ਰਹੀਆਂ ਨੇ, ਕੰਢੀ ਦੇ ਵਿੱਚ
ਹੈਂ, ਇਹ ਕਹਿੰਦੇ ਜ਼ਿਆਦਾ ਹੋਈ ਇਹ, ਮਤਲਬ ਵੀ ਇਹ 5-6 ਦਿਨ ਤੋਂ ਘੁੰਮ ਰਿਹਾ ਇੱਥੇ ਮਤਲਬ।
ਘੁੰਮ ਰਿਹਾ ਸੀ।
ਹਾਂ, ਨਹੀਂ, ਸ਼ਿਕਾਰ ਸ਼ਕੂਰ ਤਾਂ ਕੁੱਤੇ ਨੂੰ ਪਿਆ ਇੱਕ ਦੋ ਵਾਰੀ।
ਕੋਈ ਸ਼ਿਕਾਰ ਸ਼ਕੂਰ ਵੀ ਕੀਤਾ ਇਹਨੇ ਕੋਈ ਇੱਦਾਂ ਦਾ? ਕੁੱਤਿਆਂ ਨੂੰ ਪਿਆ।
ਹਾਂ, ਹਾਂਜੀ।
ਠੀਕ ਜੀ। ਜਿਹੜਾ ਤੁਹਾਨੂੰ ਪਤਾ ਲੱਗਿਆ ਤੁਹਾਡੀ ਪੂਰੀ ਟੀਮ ਇੱਥੇ ਪਹੁੰਚ ਗਈ ਹੈਗੀ ਆ, ਤੇਂਦੂਆ ਤੁਸੀਂ ਰੈਸਕਿਊ ਵੀ ਕਰ ਲਿਆ ਹੈਗਾ, ਲੋਕ ਵੀ ਧੰਨਵਾਦ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ?
ਅਸੀਂ ਤੇ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਦੇਖੋ ਸਾਨੂੰ ਇੱਕ ਦੋ ਦਿਨ ਤੋਂ ਇੱਥੇ ਮਿਲ ਰਹੀ ਸੀ ਕੰਪਲੇਂਟ। ਅਸੀਂ ਇੱਥੇ ਪਿੰਜਰਾ ਵੀ ਲਗਾਇਆ ਸੀਗਾ, ਅੱਜ 2-3 ਦਿਨ ਹੋ ਗਏ ਪਿੰਜਰਾ ਇੱਥੇ ਲਗਾਇਆ ਸੀਗਾ ਔਰ ਬਕਾਇਦਾ ਸਾਡੀ ਟੀਮ ਜਿਹੜੀ ਆ ਰੋਜ਼ ਇੱਕ ਚੱਕਰ ਲਾ ਰਹੀ ਸੀ।
ਜੀ। ਜੀ।
ਤੇ ਜਦੋਂ ਇਹ ਮੰਨ ਲਓ ਕਿਸੇ ਘਰ ਦੇ ਵਿੱਚ ਵੜ ਗਿਆ ਸੀ, ਹੁਣ ਜਿਸ ਤਰ੍ਹਾਂ ਵਾ ਡੰਗਰਾਂ ਵਾਲਾ ਸੀ, ਤੂੜੀ ਵਾਲਾ ਕਮਰਾ ਸੀ, ਉਹਦੇ ਵਿੱਚ ਅੰਦਰ ਵੜ ਗਿਆ ਸੀ। ਉੱਥੋਂ ਹੁਣ ਅਸੀਂ ਬੜੇ ਉਹਨਾਂ ਘਰ ਵਾਲਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਉਹਨੂੰ ਰੈਸਕਿਊ ਕਰ ਲਿਆ ਵਾ। ਰੈਸਕਿਊ ਕਰਕੇ ਹੁਣ ਅਸੀਂ ਆਪਣੇ ਅਗਲੀ ਜਿਹੜੀ ਕਾਰਵਾਈ ਉਹ ਕਰਾਂਗੇ।
ਸਰ, ਕੁਝ ਜਾਣਕਾਰੀ ਮਿਲੀ ਹੈਗੀ ਕਿ ਇਹ ਪਹਿਲਾਂ ਕਿਤੇ ਨਾ ਕਿਤੇ ਜ਼ਖਮੀ ਹੈਗਾ, ਜਿੱਦਾਂ ਕਹਿੰਦੇ ਥੋੜ੍ਹੀ ਸੱਟ ਲੱਗੀ ਹੈ ਲੱਤ ਦੇ ਵਿੱਚ ਇਹ?
ਨਹੀਂ, ਇਹ ਤਾਂ
ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਜੀ, ਨਾ ਕੋਈ ਗੱਲ ਹੈਗੀ ਇੱਦਾਂ ਦੀ, ਬਿਲਕੁਲ ਨਹੀਂ ਇੱਦਾਂ ਦੀ ਕੋਈ ਗੱਲ ਹੈਗੀ, ਬਿਲਕੁਲ
ਇੱਦਾਂ ਦਾ ਕੁਛ? ਜੀ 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 ਮਤਲਬ ਠੀਕ ਹੈਗਾ,
ਸਾਹਮਣੇ ਆ ਜਾਣ ਤੋਂ ਬਾਅਦ ਚ ਪਤਾ ਲੱਗੂਗਾ
ਬਿਲਕੁਲ ਸਹੀ ਆ ਤੇ ਕੋਈ ਗੱਲ ਨਹੀਂ ਹੈ।
ਠੀਕ ਜੀ।
ਅਗਰ ਹੁੰਦਾ। ਨਮਸਕਾਰ ਸਰ।
ਸਰ, ਡੜੋ ਦੇ ਵਿੱਚ ਅੱਜ ਜਿਹੜਾ ਤੇਂਦੂਆ ਰੈਸਕਿਊ ਤੁਸੀਂ ਕੀਤਾ ਹੈਗਾ ਔਰ ਪੰਚਾਇਤ ਦਾ ਵੀ ਸਹਿਯੋਗ ਰਿਹਾ ਹੈਗਾ, ਆ ਕੀ ਕਹਿਣਾ ਚਾਹੁੰਦੇ ਹੋ ਸਰ? ਥੋੜ੍ਹਾ ਜ਼ੋਰ ਦੀ ਬੋਲਿਓ।
ਇਹ ਲੈਪਰਡ ਕਾਫੀ ਦਿਨਾਂ ਤੋਂ ਇੱਧਰ ਐਕਟਿਵ ਸੀਗਾ ਔਰ ਹੁਣ ਤਾਂ ਇਹਨੂੰ ਇੱਥੇ ਰੈਸਕਿਊ ਕਰਨ ਦੀ ਤਾਂ ਲੋੜ ਪਈ ਕਿਉਂਕਿ ਇਹ ਅੰਦਰ ਆ ਗਿਆ ਸੀਗਾ, ਅੰਦਰ ਵੜ ਗਿਆ ਸੀਗਾ।
ਜੀ। ਜੀ।
ਅਦਰਵਾਈਜ਼ ਜਿਹੜਾ ਜੰਗਲ ਹੈ, ਜੰਗਲ ਦੇ ਵਿੱਚੋਂ ਤਾਂ ਰੈਸਕਿਊ ਕਰਨ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਜੀ।
ਇਹ ਅੰਦਰ ਆ ਜਾਣ ਕਰਕੇ ਸਾਨੂੰ ਇਹ ਹੁਣ ਸੀਡੇਸ਼ਨ ਦੇ ਵਿੱਚ ਤੁਸੀਂ ਦੇਖ ਲਿਆ ਹੋ ਗਿਆ।
ਬਿਲਕੁਲ ਜੀ।
ਉਸ ਤੋਂ ਬਾਅਦ ਇਹਨੂੰ ਰਿਕਵਰੀ ਵਾਲਾ ਇੰਜੈਕਸ਼ਨ ਦੇ ਕੇ ਉਸ ਤੋਂ ਬਾਅਦ ਇਹਨੂੰ ਛੱਡ ਦਿਆਂਗੇ।
ਜੀ ਜੀ।
ਹਾਂਜੀ,
ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਸਰ?
ਨਹੀਂ, ਬਿਲਕੁਲ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਡਾਕਟਰ ਸਾਹਿਬ ਦੀ ਟੀਮ ਨਾਲ ਆ, ਸਾਡੇ ਉੱਚ ਅਧਿਕਾਰੀ ਸਾਡੇ ਨਾਲ ਆ ਸਾਰੇ, ਅਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਛ ਕੀਤਾ ਆ।
ਜੀ। ਤੁਹਾਡੇ ਪਿੰਡ 'ਚ ਜਿਹੜਾ ਤੇਂਦੂਆ ਰੈਸਕਿਊ ਕੀਤਾ ਹੈਗਾ ਔਰ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ ਜੀ, ਸਭ ਤੋਂ ਪਹਿਲੇ ਜਿੱਦਾਂ ਹੀ ਸਾਨੂੰ ਸੂਚਨਾ ਮਿਲੀ, ਅਸੀਂ ਸਭ ਤੋਂ ਪਹਿਲੇ ਆਪਣੇ ਚੰਨੀ ਸਾਹਿਬ ਜੀ ਉਹਨਾਂ ਨੂੰ ਇਨਫੋਰਮ ਕੀਤਾ ਕਿ ਇਵੇਂ ਗੱਲ ਆ ਤੇ ਸਾਡੇ ਪਿੰਡ 'ਚ ਜਲਦੀ ਤੋਂ ਜਲਦੀ ਪਹੁੰਚੋ, ਕਿਉਂਕਿ ਉਹਨੂੰ ਅੰਦਰ ਬੰਦ।
ਜੀ। ਸਰ, ਵਾਈਲਡ ਲਾਈਫ ਦੀ ਮੈਂ ਕਿਹਾ ਇਸ ਏਰੀਆ ਦੇ ਵਿੱਚ ਜਿਹੜੀ ਆਪਾਂ ਉਪਲਬਧੀ ਕਹਿ ਸਕਦੇ ਹਾਂ, ਕਾਫੀ ਸ਼ਲਾਘਾਯੋਗ ਹੈ ਸਰ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਸਾਰੀ ਟੀਮ ਦਾ।
ਰਾਤ ਹੋ ਗਈ ਆ, ਹੁਣ ਵੀ ਇਹ ਮਤਲਬ ਪੂਰੇ ਪਿੰਡ ਦੇ ਵਿੱਚ ਪੂਰਾ ਉਹਨਾਂ ਨੇ ਡਟ ਕੇ ਡਟੇ ਹੋਏ ਆ।
ਰਾਈਟ, ਬਿਲਕੁਲ ਜੀ ਬਿਲਕੁਲ। ਇਹ ਅੱਜ ਨਹੀਂ, ਅੱਗੇ ਵੀ ਜਿੰਨੀ ਵਾਰ ਪਹਿਲੇ ਵੀ ਪਿੰਡ 'ਚ ਚਾਂਸ ਹੋਏ ਆ, ਇਹ ਪਹਿਲੀ ਸਾਡੀ ਕੋਲ ਤੇ ਪਿੰਡ ਵਿੱਚ ਪਹੁੰਚਦੇ ਰਹੇ ਵਿਦ ਸਾਰੀ ਟੀਮ ਨਾਲ।
ਹਾਂ ਜੀ ਜੀ
ਇਹਨਾਂ ਨੇ ਪਿੰਜਰੇ ਵੀ ਲਗਾ ਰੱਖੇ ਸੀਗੇ ਪਿੰਡ ਵਿੱਚ ਇਸ ਰੈਸਕਿਊ ਦੇ ਆਪਰੇਸ਼ਨ ਦੇ ਲਈ।
ਜੀ ਜੀ।
ਸੋ ਮੈਂ ਅੱਜ ਸਾਰੀ ਆਪਣੇ ਪਿੰਡ ਵੱਲੋਂ ਇਹਨਾਂ ਦਾ ਬਹੁਤ ਬਹੁਤ thanks ਕਰਦਾ ਜੋ ਅੱਜ ਆਪਣੇ ਇਹਨਾਂ ਨਾਲ ਹਿਰਾਸਤ 'ਚ ਲਿਆ ਜੀ।
ਸਰਪੰਚ ਸਾਹਿਬ, ਥੋੜ੍ਹੀ ਰਾਹਤ ਮਿਲ ਗਈ ਹੈਗੀ ਹੈ ਜਿਹੜਾ ਤੇਂਦੂਆ ਤੁਹਾਡਾ ਕਈ ਉਹਨੇ ਕੁੱਤੇ ਜਾਂ ਕੀ ਕੁਛ।
ਨਮਸਕਾਰ ਸਰ। ਦੇਖੋ, ਵਰਲਡ ਵਾਈਡ ਵਾਲਿਆਂ ਨੇ ਅੱਗੇ ਵੀ ਹਫਤੇ ਤੋਂ ਇਹ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਆ ਜੀ, ਤੇ ਇਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਜੀ
ਹੁਣ ਰਾਤ ਦੇ ਦੇਖ ਲਓ 8 ਵੱਜ ਗਏ ਜੀ।
ਜੀ।
8 ਵਜੇ ਤੱਕ ਵੀ ਮਹਿਕਮਾ, ਡਾਕਟਰ ਸਾਹਿਬ, ਇਹ ਵਰਲਡ ਵਾਈਡ ਦੀ ਟੀਮ ਔਰ ਪਿੰਡ ਦਾ ਇਹਨਾਂ ਨੂੰ ਬਹੁਤ ਸਹਿਯੋਗ ਹੈ ਜੀ।
ਜੀ ਜੀ ਜੀ।
ਪਿੰਡ ਦੇ ਸਹਿਯੋਗ ਨਾਲ ਇਹਨਾਂ ਨੇ ਜਿਹੜਾ ਤੇਂਦੂਆ ਉਹ ਕਾਬੂ ਕਰ ਲਿਆ ਜੀ।
Thank you. ਰਾਹਤ ਮਿਲੀ ਸਰ?
ਰਾਹਤ ਬਹੁਤ ਮਿਲੀ ਹੈ ਜੀ। ਰਾਹਤ।
ਕੀ ਗੱਲ ਹੋਈ ਆ?
ਬਸ ਮੈਂ ਪੱਠੇ ਪਾਣ ਆਈ ਸੀਗੀ ਪਸ਼ੂਆਂ ਨੂੰ ਨਾ, ਤੋ ਗਾਂ ਨੂੰ ਪੱਠੇ, ਇਹ 12:30 ਦੀ ਗੱਲ ਹੈ।
ਹੂੰ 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 ਕਿੰਨੇ ਵਜੇ ਦੀ ਗੱਲ ਹੈ? ਹੂੰ ਹੂੰ ਹੂੰ
ਤੋ ਫਿਰ ਉਹ ਗਾਂ ਜੀ ਸਾਡੇ ਅੰਦਰ ਲੱਗੇ ਨਾ ਬੰਨਣ ਤੋਂ ਡਰਦੀ ਪਈ ਸੀਗੀ।
ਜੀ।
ਫਿਰ ਮੈਂ ਅੱਗੇ ਹੋ ਕੇ ਦੇਖਿਆ ਤਾਂ ਉਹ ਤੂੜੀ ਦੇ ਉੱਤੇ ਬੈਠਿਆ ਸੀਗਾ।
ਚੀਤਾ ਮਤਲਬ ਤੇਂਦੂਆ ਜਿਹਨੂੰ ਕਹਿ ਸਕਦੇ।
ਚੀਤਾ। ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਡਰੇ ਨਹੀਂ?
ਡਰੀ ਤਾਂ ਸੀਗੀ ਵੈਸੇ।
ਹੂੰ ਓਕੇ ਜੀ।
ਮੈਂ ਆਈ, ਫਿਰ ਮੈਂ ਇੱਧਰ ਗਈ, ਪਹਿਲੇ ਇੱਧਰ ਕੁੜੀ ਵਾਲੇ ਪਾਸੇ ਗਈ ਕਿਸੇ ਨੂੰ ਦੇਖਣ।
ਅੱਛਾ, ਜਦੋਂ ਤੁਸੀਂ ਅੰਦਰ ਵੜੇ, ਗਾਂ ਤੁਹਾਡੀ ਅੰਦਰ ਸੀ?
ਨਹੀਂ, ਗਾਂ ਗੁਈ ਸਭ ਬਾਹਰ ਸੀਗੀਆਂ, ਮੈਂ ਤਾਂ ਪੱਠੇ ਪਾਉਂਦੀ ਪਈ ਸੀ।
ਬਾਹਰ ਸੀ, ਅੱਛਾ ਜੀ। ਮਤਲਬ ਕਿੱਦਾਂ ਦਾ ਮਾਹੌਲ ਸੀ ਜਦੋਂ ਦੇਖਿਆ ਸੀ ਉਹਨੂੰ?
ਮਾਹੌਲ ਤਾਂ ਪਹਿਲੇ ਵਰਗਾ ਸੀਗਾ, ਡਰ ਨਹੀਂ ਲੱਗਿਆ, ਬਸ ਦੇਖਿਆ ਨਾ ਪਾਸ ਹੋ ਕੇ, ਫਿਰ ਮੈਂ ਸੋਚਿਆ ਕੋਈ ਅਜਗਰ ਵਗੈਰਾ, ਸੱਪ ਵਗੈਰਾ ਬੈਠਿਆ।
ਹੂੰ ਹੂੰ ਹੂੰ
ਮੈਂ ਅੱਗੇ ਹੋ ਕੇ ਫਿਰ ਦੇਖਿਆ, ਫਿਰ ਉਹਨੇ ਆਪਣੀ ਪੂੰਛ ਚੱਕੀ ਤੇ ਸਿਰ ਚੱਕਿਆ ਉੱਤੇ।
ਸਿਰ ਚੱਕਿਆ,
ਫਿਰ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਕੁਝ ਹੋਰ ਚੀਜ਼ ਹੈ। ਫਿਰ ਮੈਂ ਬਾਹਰ ਨੂੰ ਆਈ ਨੱਠੀ।
ਫਿਰ ਕੁੰਡਾ ਲਾਤਾ?
ਹਾਂਜੀ, ਨਹੀਂ, ਕੁੰਡਾ ਨਹੀਂ ਲਾਇਆ, ਕੁੰਡਾ ਖੁੱਲਾ ਸੀਗਾ, ਖੁੱਲਾ ਸੀਗਾ।
ਹਾਂ, ਕੁੰਡਾ ਖੁੱਲ੍ਹਾ ਸੀ।
ਫਿਰ ਮੈਂ ਮੰਮੀ ਨੂੰ ਕਹਿਣ ਗਈ ਵੀ ਅੰਦਰ ਕੁਝ ਹੈਗਾ।
ਹੂੰ
ਫਿਰ ਦੋ ਤਿੰਨ ਬੰਦੇ ਹੋਰ ਆਏ, ਫਿਰ ਉਹ ਲੁੱਕ ਗਿਆ ਸੀਗਾ, ਸੁੱਝਿਆ ਨਹੀਂ। ਫਿਰ ਉਹ ਤੋਂ ਬਾਅਦ 'ਚ ਕੁੰਡਾ ਲਾ ਕੇ ਚੱਲ ਗਏ।
ਠੀਕ ਹੈ। ਸਰਪੰਚ ਸਾਹਿਬ, ਕੀ ਪ੍ਰੋਬਲਮ ਆਈ ਹੈ?
ਸਾਡੇ ਸਰ ਜੀ ਨਾ ਇੱਥੇ ਤੇਂਦੂਆ ਆ ਗਿਆ ਜੀ, ਤੇਂਦੂਆ ਜੀ, ਅਤੇ ਉਹਨੇ ਬਹੁਤ ਪਰੇਸ਼ਾਨ ਕੀਤਾ ਪਿੰਡ ਨੂੰ ਜੀ।
ਤੇਂਦੂਆ। ਜੀ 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 ਜੀ
ਅਤੇ ਅੱਜ ਤੋਂ ਕੋਈ 15-20 ਦਿਨ ਹੋ ਗਏ ਜੀ।
ਜੀ
ਫੋਰੈਸਟ ਵੱਲੋਂ ਇੱਥੇ ਪਿੰਜਰਾ ਵੀ ਲਗਾਇਆ ਗਿਆ ਜੀ।
ਜੀ, ਬਿਲਕੁਲ ਬਿਲਕੁਲ ਜੀ।
ਉਹਨਾਂ ਦਾ ਬਹੁਤ ਸਹਿਯੋਗ ਹੈ ਜੀ। ਫੋਰੈਸਟ ਮਹਿਕਮੇ ਨੇ, ਮਹਿਕਮਾ ਜਿਹੜਾ ਜੀ ਵਰਲਡ ਵਾਈਡ ਵਾਲਾ ਜੀ,
ਅੱਛਾ, ਜੇ ਫੋਰੈਸਟ ਡਿਪਾਰਟਮੈਂਟ ਦੀ ਗੱਲ ਕਰੀਏ, ਵਾਟਰ ਲਾਈਫ ਦੀ, ਉਹ ਉਹਨਾਂ ਨੇ ਤਾਂ ਕਾਫੀ ਰੈਸਕਿਊ ਵੀ ਕੀਤੇ ਹੈ ਔਰ ਜਦੋਂ ਵੀ ਉਹਨਾਂ ਨੂੰ ਫੋਨ ਕਰੋ ਆ ਜਾਂਦੇ ਨੇ।
ਉਹਨਾਂ ਨੇ ਬਹੁਤ ਪਿਛਲੇ ਹਫ਼ਤੇ ਦਾ ਪਿੰਜਰਾ ਲਾਇਆ ਜੀ, ਆ ਜਾਂਦੇ। ਉਹਨਾਂ ਨੂੰ ਆਪਾਂ ਨੇ ਪਿਛਲੇ ਹਫ਼ਤੇ ਫੋਨ ਕੀਤਾ ਸੀ ਜੀ, ਅਤੇ ਮਹਿਕਮੇ ਵੱਲੋਂ ਬਹੁਤ ਸਹਿਯੋਗ ਹੈ ਜੀ।
ਜੀ ਜੀ
ਉਹਨਾਂ ਪਿਛਲੇ ਹਫ਼ਤੇ ਵੀ ਕੀਤਾ, ਟਰਾਈ ਕੀਤੀ ਜੀ, ਪਰ ਤੰਦੂ ਹੱਥ ਨਹੀਂ ਆਇਆ ਜੀ।
ਜੀ ਜੀ,
ਉਸ ਤੋਂ ਬਾਅਦ ਹੁਣ ਇਹ ਇੱਥੇ ਸ਼ੈੱਡ 'ਚ ਵੜ ਗਿਆ ਪਸ਼ੂਆਂ ਵਾਲੇ ਦੇ ਜੀ, ਅਤੇ ਦੁਪਹਿਰ ਦਾ ਉੱਥੇ ਹੈ ਜੀ ਇਹ।
ਠੀਕ ਹੈ ਠੀਕ ਹੈ, ਮਤਲਬ ਰੈਸਕਿਊ ਕਰ ਰਹੇ ਨਾ।
ਉਹ ਕਰ ਰਿਹਾ ਜੀ, ਮਹਿਕਮਾ ਬਹੁਤ ਸਹਿਯੋਗ ਕਰ ਰਿਹਾ ਪੂਰਾ।
ਤੇਂਦੂਆ ਜਿਹੜਾ ਹੈਗਾ ਰੈਸਕਿਊ ਕੀਤਾ ਔਰ ਇਹਨੂੰ ਆਪਾਂ ਕਿੱਦਾਂ ਆਪਾਂ ਇਹਨੂੰ ਰੈਸਕਿਊ ਕਰਦੇ ਹਾਂ ਸਰ?
ਇਹਦਾ ਜਿਹੜਾ ਸੈੱਟ ਪ੍ਰੋਟੋਕੋਲ ਹੁੰਦਾ ਹੈ ਨਾ, ਉਹ ਡੋਜ਼ ਹੁੰਦੀ ਹੈ ਇਹਦੀ, ਤੇ ਉਹ ਜ਼ਾਇਲਾਜ਼ੀਨ ਕੀਟਾਮੀਨ ਦੇ ਨਾਲ ਇਹਨੂੰ ਆਪਣਾ ਸੈਡੇਟ ਕੀਤਾ ਤੇ ਇਹਨੂੰ ਹੁਣ ਆਪਾਂ ਅਰਾਊਂਡ ਹਾਫ ਐਨ ਆਵਰ ਦੇ ਬਾਅਦ ਤਕਰੀਬਨ ਦੇਣ ਦੇ ਬਾਅਦ ਇਹਨੂੰ ਹੁਣ ਦੁਬਾਰਾ ਅਸੈਸ ਕਰੂੰਗੇ ਕਿ ਜੇ ਤਾਂ ਇਹਦਾ ਹੋ ਗਿਆ ਵੈਸੇ ਡੇਟ ਹੈ, ਫਿਰ ਇਹਨੂੰ ਅਗਲੇ ਜਿਹੜਾ ਸਟੈਪ ਹੁੰਦਾ ਇਹਨੂੰ ਆਪਣਾ ਕੇਜ 'ਤੇ ਸ਼ਿਫਟ ਕਰਨ ਦਾ, ਉਹ ਵਾਲਾ ਸਟੈਪ ਕੀਤਾ ਜਾਊਗਾ।
ਜੀ
ਜੇ ਨਹੀਂ ਹੁੰਦਾ ਤਾਂ ਫਿਰ ਅਸੀਂ ਇਨਕਰੀਮੈਂਟਲ ਡੋਜ਼ ਜਿਹੜੀ ਕੀਟਾਮੀਨ ਦੀ ਹੈ ਉਹ ਫਿਰ ਦੇਣੀ ਪਊਗੀ, ਉਹ ਅਸੈਸ ਕਰਨ ਦੇ ਬਾਅਦ ਹੋਊਗਾ ਹਾਫ ਆਵਰ ਦੇ ਬਾਅਦ।
ਠੀਕ, ਕਹਿਣਾ ਚਾਹੁੰਦੇ ਹੋ ਸਰ?
ਇਹ ਬਸ ਕੁਛ ਨਹੀਂ, ਇਹੀ ਆ ਵੀ ਲੋਕਾਂ ਦੇ ਵਿੱਚ ਵੀ ਥੋੜ੍ਹਾ ਕਾਮਨੈਸ ਰੱਖਿਆ ਕਰਨ, ਵੀ ਜਲਦੀ ਤੋਂ ਜਲਦੀ ਇਨਫੋਰਮ ਕਰ ਦਿਆ ਕਰਨ, ਸੋ ਕਿ ਆਪਾਂ ਆਪਣੀ ਡਿਊਟੀ ਕਰ ਸਕੀਏ ਤਾਂ ਕਿਸੇ ਦਾ ਨੁਕਸਾਨ ਵੀ ਨਾ ਹੋਵੇ।
ਜੀ। ਡਾਕਟਰ ਸਾਹਿਬ, ਜੇ ਵਾਈਲਡ ਲਾਈਫ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਇੱਕ ਕਾਲ ਕਰਦੇ ਨੇ ਸਾਰੇ ਇਕੱਠੇ ਹੋ ਜਾਂਦੇ ਨੇ, ਇਹ ਇੱਕ ਵੱਡੀ ਪਹਿਲ ਹੈਗੀ ਆ, ਲੋਕ ਵੀ ਕਾਫੀ ਖੁਸ਼ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਸਰ?
ਨਹੀਂ, ਠੀਕ ਆ, ਇੱਦਾਂ ਹੀ ਆ, ਸਾਰੇ ਡਿਪਾਰਟਮੈਂਟਸ ਦੀ ਕੋਆਪਰੇਸ਼ਨ ਨਾਲ ਹੀ ਕੰਮ ਚੱਲਣਾ ਆ, ਕਿਉਂਕਿ ਇਹਦੇ 'ਚ ਆਪਾਂ ਇਕੱਲੇ ਇਕੱਲੇ ਤਾਂ ਕੁਛ ਨਹੀਂ ਕਰ ਸਕਦੇ।
ਤੁਸੀਂ ਅੱਜ ਉਹਨੂੰ ਬੇਹੋਸ਼ ਕਰਨ ਦੇ ਵਿੱਚ ਜੋ ਵੀ ਕਹਿ ਸਕਦੇ ਆ ਆਪਣੀ ਭਾਸ਼ਾ ਵਿੱਚ, ਤੇਂਦੂਆ ਤੁਸੀਂ ਮਤਲਬ ਉਹਨੂੰ ਕੀਤਾ ਹੈਗਾ, ਕੀ ਕਹਿਣਾ ਚਾਹੁੰਦੇ ਹੋ ਸਰ?
ਹਾਂਜੀ। ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ, ਇਹ ਜੋ ਵੀ ਪ੍ਰੋਸੈਸ ਹੈ ਸਾਰਾ, ਇਹ ਸਾਡੀ ਟੀਮ ਦਾ ਸਾਰਾ ਪ੍ਰੋਸੈਸ ਆ।
ਜੀ ਜੀ
ਮੇਰਾ ਕੰਮ ਉਹਨੂੰ ਸਿਰਫ ਇੱਕ ਡਾਟ ਲਾਉਣਾ ਸੀ, ਉਹਨੂੰ ਟਾਰਗੇਟ ਫਾਈਂਡ ਕਰਕੇ ਅਤੇ ਸਹੀ ਜਗ੍ਹਾ 'ਤੇ ਡਾਟ ਇੰਜੈਕਟ ਕਰਨਾ ਸੀ।
ਜੀ ਜੀ। ਮੈਂ ਕਿਹਾ ਇੱਕੋ ਡਾਟ ਨਾਲ ਤੁਸੀਂ ਮੈਨੂੰ ਲੱਗਦਾ ਆਪਣਾ ਕੰਮ ਕਰਤਾ, ਇੱਕ ਡਾਟ ਲਾਈ ਤੁਸੀਂ ਔਰ ਨਿਸ਼ਾਨਾ ਲੱਗਿਆ ਸਹੀ।
ਹਾਂਜੀ। ਜੀ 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 ਹਾਂਜੀ, ਇੱਕ ਡਾਟ ਲੱਗਾ ਜੀ। ਜੀ, ਅਤੇ ਉਹ ਸਹੀ ਲੱਗ ਗਿਆ।
ਹਾਂਜੀ ਹਾਂਜੀ
ਹੁਣ ਉਸ ਤੋਂ ਬਾਅਦ ਦੇਖਦੇ ਹਾਂ, ਜੇ ਜਲਦੀ ਹੋ ਗਿਆ ਇਹ, ਇੱਕ ਵਾਰ ਇਹਨੂੰ ਡੰਮੀ ਡਾਟ ਲਾ ਕੇ ਚੈੱਕ ਕਰਾਂਗੇ।
ਜੀ,
ਜੇ ਹੋ ਗਿਆ ਕੰਪਲੀਟਲੀ, ਇਹ ਸੌਂ ਗਿਆ, ਤਾਂ ਫਿਰ ਇਹਨੂੰ ਆਪਾਂ ਸ਼ਿਫਟ ਕਰਾਂਗੇ ਕੇਜ ਦੇ ਵਿੱਚ।
ਠੀਕ ਹੈ।
ਜੀ।
ਮੈਂ ਤੁਹਾਡਾ ਨਾਲ ਕਈ ਵਾਰੀ ਦੇਖਿਆ ਹੈਗਾ, ਤੁਸੀਂ ਮਤਲਬ ਇਸ ਏਰੀਏ ਦੇ ਜਾਂ ਕਹਿ ਸਕਦੇ ਹੋ Hoshiarpur ਦੇ ਅੱਛੇ ਇੱਕ ਡਾਕਟਰ ਹੈਗੇ ਹੋ, ਨਿਸ਼ਾਨੇਬਾਜ਼ ਵੀ ਹੈਗੇ ਹੋ।
ਨਹੀਂ, ਮੈਂ ਸਰ ਤੁਹਾਨੂੰ ਕਰੈਕਟ ਕਰਾਂ, ਮੈਂ ਵਾਈਲਡ ਲਾਈਫ ਇੰਚਾਰਜ ਹਾਂ ਜੀ ਇਸ ਏਰੀਏ ਦਾ। ਹਾਂਜੀ, ਮੈਂ Beat incharge ਹਾਂ।
ਵਾਹ, thank you.
ਮੇਰੇ ਕੋਲ ਤਖਣੀ ਰਹਿਮਾਪੁਰ ਸੈਂਚਰੀ ਹੈ, ਮੇਰੇ ਬਲਾਕ ਅਫਸਰ ਨਾਲ ਖੜ੍ਹੇ ਆ ਅਤੇ ਸਾਡੇ ਰੇਂਜਰ ਸਾਹਿਬ ਨਾਲ।
ਜੀ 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 ਜੀ, ਅੱਛਾ ਲੱਗਦਾ ਨਾ ਸਰ?
ਹਾਂਜੀ, ਸਾਡੀ ਡਿਊਟੀ ਹੈ ਜੀ ਇਹੀ। ਜੀ ਜੀ, ਬਿਲਕੁਲ ਜੀ।
ਓਕੇ।